ਤੁਸੀਂ ਪੁਲਿਸ ਦੇ ਵਿੱਚ ਰਹੇ ਹੋ, ਇਸ ਤਰੀਕੇ ਨਾਲ ਕੰਮ ਕਰਦੀ ਹੈ ਪੁਲਿਸ ਤੁਹਾਡੇ ਸਾਹਮਣੇ?
ਹਾਂ। ਹਾਂ, ਮੈਂ ਦੇਖਿਆ, ਮੈਂ ਦੇਖਿਆ, ਮੈਂ ਇਹਦੇ ਵਿੱਚ ਰਿਹਾ। ਹਾਂ, ਸੀਆਰਪੀ ਕੈਂਪ ਦੇ ਵਿੱਚ ਉਦੋਂ ਵੀ ਜਦੋਂ ਆਹ ਕੰਮ ਚੱਲਦਾ ਸੀ ਨਾ, ਸੀਆਰਪੀ ਕੈਂਪ ਦੇ ਵਿੱਚ ਕੋਈ ਉੱਥੇ ਚਿੜੀ ਨਹੀਂ ਫਟਕ ਸਕਦੀ, ਤੇ ਇਹੋ ਜਿਹੇ ਬੰਦਿਆਂ ਨੂੰ ਕੁਆਟਰ ਦਿੱਤੇ ਸੀ ਉਹਨਾਂ ਵਿੱਚ, ਉਹਨਾਂ ਦਾ ਪਹਿਰਾ ਚਾਰ ਚਫੇਰੇ, ਉੱਥੋਂ ਹੀ ਉਹਨਾਂ ਖਾਣਾ ਪੀਣਾ ਕਰਨਾ, ਗੱਡੀ ਲੈ।
ਇਹ ਇਨਫੋਰਮੇਸ਼ਨ ਜਿਹੜੇ ਜੌਬ ਵੀ ਨਹੀਂ ਕਰਦੇ, ਜਿਨ੍ਹਾਂ ਦੀ ਕੋਈ ਮੰਨ ਲਓ ਤੁਸੀਂ,
ਨਾ ਨਾ ਨਾ, ਕੋਈ ਜੌਬ ਨਹੀਂ ਹੁੰਦੀ ਉਹਨਾਂ ਦੀ। ਉਹਨਾਂ ਨੂੰ ਮਾਰ ਮੂਰ ਵੀ ਦਿੰਦੇ ਵਿੱਚੋਂ, ਕਿਸੇ ਨੂੰ ਕਦੋਂ ਕੋਈ ਤਰ੍ਹਾਂ ਕਰਦਾ, ਕਿਸੇ ਨੂੰ ਕਿਸ ਤਰ੍ਹਾਂ ਕਤਲ ਵੀ ਕਰਾ ਦਿੰਦੇ ਆ।
ਅੱਛਾ, ਉਹਨਾਂ ਦੀ ਕਿਸੇ ਮਹਿਕਮੇ 'ਚ ਜੁਆਇਨਿੰਗ ਨਹੀਂ, ਕਿਤੇ ਕੁਝ ਨਹੀਂ।
ਨਾ, ਕੁਛ ਨਹੀਂ ਹੁੰਦਾ, ਕੋਈ ਹਿਸਾਬ ਪੁੱਛਦਾ ਹੀ ਜਿਹੜਾ ਰਾਅ ਦਾ ਤੇ ਆਈਬੀ ਦਾ ਜਿੰਨਾ ਫੰਡ ਆ ਨਾ, ਕੋਈ ਪੁੱਛਦਾ ਨਹੀਂ। ਹੁਣ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਇੱਕ ਏਜੰਸੀ ਨਾਲ ਪੁਲਿਸ ਦੀ ਜਿਹੜੀ ਸੀ ਉਸ ਟਾਈਮ, ਉਹਦੇ 'ਚ ਮੇਰੀ ਬਦਲੀ ਕਰਤੀ, ਉਹਦੇ 'ਚ ਮੈਂ ਰਹਿ ਕੇ ਦੇਖਿਆ।
ਇਹ ਏਜੰਸੀਆਂ ਇਸ ਤਰੀਕੇ ਨਾਲ ਦੋਵੇਂ ਪਾਸੇ ਜਾਂਦੀਆਂ ਨੇ, ਪੁਲਿਸ ਦੇ ਵਿੱਚੋਂ ਵੀ ਬੰਦੇ ਇੱਕ ਦੂਜੇ ਨੂੰ ਜਾਂਦੇ ਨੇ।
ਕਰੈਕਟ ਕਰੈਕਟ ਮਰਾਉਂਦੀਆਂ ਨੇ ਬੰਦੇ ਗਲਤੀਆਂ। ਪੁਲਿਸ ਚੋਂ ਤੇ ਘੱਟ ਹੀ ਜਾਂਦੇ ਨੇ, ਆਮ ਪ੍ਰਾਈਵੇਟ ਬੰਦਾ ਹੈਂਡਲ ਕਰਦੇ ਨੇ, ਕ੍ਰਿਮੀਨਲ ਬੰਦਾ ਹੈਂਡਲ ਕਰਦੇ ਨੇ, ਉਹਦੇ ਨਾਲ ਉੱਕੇ ਪੁੱਕੇ ਮਨਾਉਂਦੇ ਨੇ।
ਅੱਛਾ।